ਹਾਂਜੀ ਦੋਸਤੋ, ਇਸ ਵੇਲੇ ਦੀਆਂ ਦੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ, ਚੱਲਦੇ ਵਿਆਹ ਦੇ ਵਿੱਚ ਲਾੜੇ ਦੇ ਪਾੜੇ ਗਏ ਕੱਪੜੇ ਤੇ ਹੋਇਆ ਕੁਟਾਪਾ, ਜਿੱਥੇ ਕਿ ਦੋਸਤੋ ਬਰਾਤ ਵੱਲੋਂ ਕੀਤੀ ਗਈ ਜਾਣਬੁੱਝ ਕੇ ਛੇੜਖਾਨੀ ਤੇ ਬਰਾਤੀਆਂ ਦਾ ਹੋਇਆ ਕੁਟਾਪਾ। ਉੱਥੇ ਹੀ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿੱਥੇ ਕਿ ਦੇਖਿਆ ਜਾਂਦਾ ਹੈ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਬੇਹੱਦ ਚਾਅ ਹੁੰਦਾ ਹੈ। ਇਸ ਚਾਅ ਨੂੰ ਦੇਖਦਿਆਂ ਹੀ ਪੰਜਾਬੀਆਂ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ ਤੇ ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀਆਂ ਨੂੰ ਵਿਆਹ ਵਾਲੇ ਦਿਨ ਰੱਬ ਵੀ ਨਹੀਂ ਚੇਤੇ ਹੁੰਦਾ। ਤੇ ਉੱਥੇ ਦੋਸਤੋ ਇਹਨਾਂ ਪੰਜਾਬੀਆਂ ਨੇ ਜੋਸ਼ ਦੇ ਵਿੱਚ ਜਦੋਂ ਗਵਾਏ ਹੋਸ਼ ਤਾਂ ਫਿਰ ਹੋਇਆ ਬਰਾਤੀਆਂ ਦਾ ਰੱਜ ਕੇ ਕੁਟਾਪਾ। ਉੱਥੇ ਦੋਸਤੋ ਵਿਆਹ ਵਾਲੇ ਦਿਨ ਟੁੱਟਿਆ ਰਿਸ਼ਤਾ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪੰਜਾਬੀਆਂ ਨੂੰ ਨਹੀਂ ਰਾਸ ਆਉਂਦੀ ਤਰੱਕੀ। ਉੱਥੇ ਦੋਸਤੋ ਇਹ ਵੀਡੀਓ ਇੱਕ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਇਸ ਲਈ ਬਣ ਗਈ ਕਿ ਵਿਆਹ ਵਾਲੇ ਦਿਨ ਲਾੜੇ ਦੇ ਜਦੋਂ ਪਾੜੇ ਗਏ ਕੱਪੜੇ ਤੇ ਮੌਕੇ ਉੱਤੇ ਟੁੱਟਿਆ ਰਿਸ਼ਤਾ ਤੇ ਸੱਜ ਵਿਆਹੀ ਨੇ ਕੀਤੀ ਮੌਕੇ ਉੱਤੇ ਰਿਸ਼ਤੇ ਤੋਂ ਨਾਂਹ। ਉੱਥੇ ਦੋਸਤੋ ਜਦੋਂ ਇਹ ਵੀਡੀਓ, ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਇਸ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।